ਸੰਨ੍ਹ ਲਾਵਣ ਪਹਿਰੇਦਾਰ ਤੇ ਕੀ ਕਰੀਏ? ਮੁਨਸਫ਼ ਹੋਵਣ ਡੰਡੀ ਮਾਰ ਤੇ ਕੀ ਕਰੀਏ? ਬੋਲਣ ਦਾ ਵੱਲ ਕੱਲ੍ਹ ਜਿਨ੍ਹਾਂ ਨੂੰ ਦੱਸਿਆ ਸੀ, ਉਹ ਵੀ ਅੱਜ ਕਰਨ ਜੇ ਤਕਰਾਰ ਤਾਂ ਕੀ ਕਰੀਏ? ਜਿਨ੍ਹਾਂ ਦੀ ਸੀ ਗ਼ਮਖ਼ਾਰੀ ਦਾ ਮਾਣ, ਜੇ ਉਹ ਰਾਹ ਦੀ ਬਣ ਜਾਵਣ ਦੀਵਾਰ ਤੇ ਕੀ ਕਰੀਏ? ਔਖੇ ਵੇਲੇ ਭਾਰ ਵੰਡਣ ਦੀ ਥਾਂ ਜੇਕਰ, ਔਖੇ ਵੇਲੇ ਭਾਰ ਵੰਡਣ ਦੀ ਥਾਂ ਜੇਕਰ, ਛੱਡ ਜਾਵਣ ਸਾਨੂੰ ਦਿਲਦਾਰ ਤੇ ਕੀ ਕਰੀਏ? ਜਿਨ੍ਹਾਂ ਦੇ ਨਾਂ ਆਪਣਾ ਜੀਵਨ ਲਾਇਆ ਸੀ, ਪੁੱਛਣ ਨਾ ਜੇ ਉਹ ਵੀ ਸਾਰ ਤੇ ਕੀ ਕਰੀਏ? ਰਿਸ਼ਵਤ ਬਾਝੋਂ ਮਜ਼ਦੂਰੀ ਵੀ ਲੱਭਦੀ ਨਹੀਂ, ਫਿਰੀਏ ਨਾ ਜੇ ਇੰਜ ਬੇਕਾਰ ਤੇ ਕੀ ਕਰੀਏ? ਉਹ ਦਿਨ ਰਾਤੀਂ ਆਵਣ ਟੀਵੀ ਤੇ ਅਨਵਰ, ਉਹ ਦਿਨ ਰਾਤੀਂ ਆਵਣ ਟੀਵੀ ਤੇ ਅਨਵਰ, ਸਾਨੂੰ ਛਾਪਣ ਨਾ ਅਖ਼ਬਾਰ ਤੇ ਕੀ ਕਰੀਏ?